ਸਾਡੇ ਸਤਿਕਾਰਯੋਗ ਕਬੱਡੇ ਵੀਰ ਮੇਘ ਚੰਦ ਜੀ ਸ਼ੇਰ ਮਾਜਰਾ ਫੂਲ ਕਲਸਟ ਚੇਅਰਮੈਨ ਪਿਆਲਾ ਤੇ ਸਾਡੇ ਨਾਲ ਸਾਡੇ ਸਰਪੰਚ ਬਲਿੰਦਰ ਸਿੰਘ ਜੀ ਮਾਈਕ ਅੱਗੇ ਤੋਂ ਇੱਥੇ ਪਿੰਡ ਲੰਗ ਚ ਜਿਹੜਾ ਪੰਚਾਇਤ ਘਰ ਦਾ ਉਦਘਾਟਨ ਕਰਨ ਆਏ ਨੇ ਇਹ ਦੀਵ ਪੱਥਰ ਰੱਖਣ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਕੀ ਮੈਂ ਦੱਸਣਾ ਚਾਹੁੰਦਾ ਵੀ ਇਹ ਪਹਿਲਾ ਆਪਾਂ ਨੂੰ 20 ਲੱਖ ਰੁਪਇਆ ਮਨਜ਼ੂਰ ਹੋਇਆ ਸੀ ਕਲ ਮੰਤਰੀ ਸਾਹਿਬ ਨੂੰ ਅਸੀਂ ਨੇ ਬੇਨਤੀ ਕਰੀ ਤੇ ਜਿਹੜਾ 20 ਤੋਂ ਵਧਾ ਕੇ ਉਹਨਾਂ ਨੇ 40 ਲੱਖ ਰੁਪਈਆ ਕਰਤਾ ਇਸ ਸੈੱਟ ਦਾ ਤੇ ਪਹਿਲਾਂ ਛੋਟਾ ਸੀ ਹੁਣ 50 ਆਈ 32 ਦਾ ਹੋ ਗਿਆ। ਇਹ ਇਹੀ ਇਦਾਂ ਹੀ ਇੱਕ ਮਾਜਰੀ ਹੋਇਆ। ਪਹਿਲਾਂ ਆਪਾਂ ਨੂੰ ਮੰਤਰੀ ਸਾਹਿਬ ਨੇ ਬਹੁਤ ਕੁਝ ਦੇ ਰੱਖਿਆ ਇਹ ਜੀ ਗੱਲ ਇਹ ਕਦੇ ਉਹਨਾਂ ਨੇ ਨਰਾਸ਼ ਨਹੀਂ ਕਰਿਆ ਸੈੱਟ ਦੇ ਪੈਸੇ ਆ ਗਏ 6 ਲੱਖ ਰੁਪਈਆ ਸਕੂਲ ਦਾ ਆ ਗਿਆ। ਰਮਦਾਸ ਧਰਮਸ਼ਾਲਾ ਨੂੰ 5 ਲੱਖ ਰੁਪਈਏ ਦੀ ਗ੍ਰਾਂਟ ਆਈ ਪਈ ਆ ਤੇ ਇਸ ਕਰਕੇ ਅਸੀਂ ਮੰਤਰੀ ਸਾਹਿਬ ਦਾ ਇਨਾਂ ਦੀ ਸਰਕਾਰ ਦਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂ ਦੂਜੀ ਗੱਲ ਇਹ ਹੈ ਜੀ ਤੁਹਾਨੂੰ ਦੱਸਣਾ ਚਾਹੁੰਦੇ ਆਂ ਵੀ ਜਿਹੜੀ ਗੱਲ ਪੰਚਾਇਤ ਨਾਲ ਅਸੀਂ ਪੰਚਾਇਤ ਨਾਲ ਰਲ ਮਿਲ ਕੇ ਚੱਲ ਰਹੇ ਆਂ ਬਹੁਤ ਸਰਪੰਚ ਸਾਹਿਬ ਸਾਡੇ ਇਮਾਨਦਾਰ ਨੇ ਮੂਰੇ ਰੱਖਿਆ ਉਹਨਾਂ ਨੂੰ ਤੇ ਚਾਹੇ ਕਾਲੀ ਨੇ ਕਾਂਗਰਸੀ ਨੇ ਸਾਨੂੰ ਇਹਦੇ ਨਾਲ ਮੈਟਰ ਨਹੀਂ ਸਾਡੇ ਪਿੰਡ ਦਾ ਕੰਮ ਵਧੀਆ ਹੋ ਰਿਹਾ ਤੇ ਤੁਸੀਂ ਸਹਿਯੋਗ ਕਰ ਰਹੇ ਹੋ ਸਾਨੂੰ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਅੱਜ ਅਸੀਂ ਹੁਣ ਇੱਥੇ ਐਸ ਟਾਈਮ ਪਟਿਆਲਾ ਦਿਹਾਤੀ ਦਾ ਪਿੰਡ ਲੰਗ ਜਿਹੜਾ ਕਿ ਇਸ ਹਾਲਕੇ ਦਾ ਬਹੁਤ ਵੱਡਾ ਪਿੰਡ ਹੈ ਔਰ ਜਿੱਥੇ ਕਿ ਅੱਜ ਪੰਚਾਇਤ ਘਰ ਦਾ ਮਹੂਰਤ ਹੋਣ ਜਾ ਰਿਹਾ ਹੈ ਜਿਹੜਾ ਕਿ ਪੰਚਾਇਤ ਕਰਦੀ ਗ੍ਰਾਂਟ ਆਈ ਹੋਈ ਸੀ ਅੱਜ ਮੇਰੇ ਖਿਆਲ ਤੁਸੀਂ ਜਲਦੀ ਆਪਣਾ ਆਸ ਚੋਣ ਆਪਣਾ ਜਾਬਤਾ ਲੱਗਣ ਦੀਆਂ ਤਿਆਰੀਆਂ ਨੇ ਤੇ ਉਸ ਤੋਂ ਪਹਿਲਾਂ-ਪਹਿਲਾਂ ਜਿਵੇਂ ਕਿ ਨਿਨਵੀ ਡਿਵੈਲਪਮੈਂਟ ਦੇ ਕੰਮ ਨੇ ਉਹ ਸਰਕਾਰ ਦਿਨ ਰਾਤ ਕਰ ਰਹੀ ਹੈ ਇਹ ਉਸੇ ਉਹਦੇ ਵਿੱਚ ਦਿਨ ਰਾਤ ਸਰਕਾਰ ਦੀ ਮਾਨ ਸਾਹਿਬ ਦੀ ਜਿਹੜੀ ਸਰਕਾਰ ਹੈ ਇਹ ਲੋਕਾਂ ਦੀ ਸਰਕਾਰ ਹੈ ਤੇ ਲੋਕ ਹਿੱਤ ਲਈ ਦਿਨ ਰਾਤ ਕੰਮ ਕਰ ਰਹੀ ਹੈ ਮਾਨ ਸਾਹਿਬ ਦੀ ਸੁਚੇਤ ਦੇ ਮੁਕਾਬਲ ਹਰ ਪਿੰਡ ਨੂੰ ਸਹੂਲਤ ਦਿੱਤੀ ਜਾ ਰਹੀ ਹੈ ਹਰ ਪਿੰਡ ਦੇ ਬੱਚਿਆਂ ਨੂੰ ਜੋਬ ਦਿੱਤੀ ਜਾ ਰਹੀ ਹੈ ਹਰ ਪਿੰਡ ਦੇ ਵਿੱਚ ਦਵਾਈਆਂ ਦੀ ਸਹੂਲਤ ਹੈ ਹਰ ਪਿੰਡ ਦੇ ਵਿੱਚ ਨੇੜੇ-ਨੇੜੇ ਆਮ ਆਦਮੀ ਕਲੀਨਿਕ ਬਣੇ ਹੋਏ ਨੇ ਤੇ ਉਹਦੇ ਤਹਿਤ ਹੀ ਅਧ ਪੰਚਾਇਤ ਘਰ ਦਾ ਜਿਹੜਾ ਨੀ ਪੱਥਰ ਹੈ ਇੱਥੇ ਲੰਗ ਪਿੰਡ ਵਿੱਚ ਰੱਖਿਆ ਗਿਆ ਤੇ ਸਾਰੇ ਪਿੰਡ ਨੂੰ ਬਹੁਤ ਬਹੁਤ ਬੁਆਰਕਾ ਬਹੁਤ ਬਹੁਤ ਬਿਚਾਰੇ ਪਿੰਡ ਦਾ ਧੰਨਵਾਦ ਹੈ ਜਿਹੜੇ ਕਿ ਮਿਲ ਕੇ ਇਸ ਪਿੰਡ ਵਿੱਚ ਕੰਮ ਕਰ ਰਹੇ ਨੇ ਤੇ ਪੰਚਾਇਤ ਦੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਵੀ ਹੈ ਜਿਸ ਤਰ੍ਹਾਂ ਵੀ ਇਲੈਕਸ਼ਨਾਂ ਹੋਣਗੇ ਅੱਗੇ ਉਹਦੇ ਵਿੱਚ ਜਿਹੜਾ ਮੈਂ ਤੁਹਾਨੂੰ ਸਾਰੇ ਪਿੰਡ ਵਾਸੀ ਰੋ ਬੇਨਤੀ ਕਰਨਾ ਕਿ ਆਪਣਾ ਵਧੀਆ ਤੇ ਵਧੀਆ ਕੰਮ ਕਰਨ ਵਾਲਾ ਤੇ ਇਮਾਨਦਾਰ ਬੰਦਾ ਚੁਣ ਕੇ ਅੱਗੇ ਲਿਆਂਦਾ ਜਾਵੇ ਤੇ ਪਿੰਡ ਦੇ ਕੰਮ ਜਿਹੜੇ ਨੇ ਉਹ ਤਸੱਲੀ ਬਖਸ਼ ਹੋ ਸਕਣ ਧੰਨਵਾਦ